ਜਿੱਥੋਂ ਅ, ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਵੇਈਂ, ਜਿਸ ਨੂੰ ਕਾਲੀ ਵੇਈਂ ਦੇ ਨਾਲ ਯਾਦ ਕਰਦੇ ਆ, ਜਿਸ ਵਿੱਚ ਚੁੱਭੀ ਲਾ ਕੇ ਪਾਤਸ਼ਾਹ ਨੇ ਧੁਰ ਪਈ ਪਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦਾ ਆਗਾਜ਼, ਰੱਬੀ ਬਾਣੀ ਦਾ ਆਗਾਜ਼ ਹੋਇਆ। ਇਸ ਪਵਿੱਤਰ ਵੇਈਂ ਦਾ ਦੀ ਸ਼ੁਰੂਆਤ ਜਿਹੜੀ ਹੈ ਪਿੰਡ ਧਨੋਆ ਤੋਂ ਹੁੰਦੀ ਹੈ। ਸੋ ਅੱਗੇ ਲਗਾਤਾਰ ਹਰ ਸਾਲ ਇਥੋਂ ਨਗਰ ਕੀਰਤਨ ਸੁਲਤਾਨਪੁਰ ਲੈ ਕੇ ਜਾਂਦੇ ਸੀ, ਪਰ ਹੁਣ ਲੰਬੇ ਰੁਝੇਵਿਆਂ ਕਰਕੇ ਜਿਹੜਾ ਹੈ ਇਹ ਚਾਰ ਨਗਰ ਕੀਰਤਨ ਜਿਹੜੇ ਹੈ ਸੁਲਤਾਨਪੁਰ ਹੋ ਚੁੱਕੇ ਆ। ਇਹ ਪੰਜਵਾਂ ਨਗਰ ਕੀਰਤਨ ਅੱਜ ਪਿੰਡ ਧਨੋਆ ਤੋਂ ਚੱਲ ਕੇ ਵੱਖ-ਵੱਖ ਨਗਰਾਂ ਤੋਂ ਹੁੰਦਾ ਹੋਇਆ ਉਦੋਂ ਬਰਕਤ ਗਾਲੋ ਵਾਲੇ ਦੀ ਸਮਾਪਤੀ ਹੋਊਗੀ। ਸੋ ਅ, ਬਹੁਤ ਇਤਿਹਾਸ ਦੇ ਨਾਲ ਜੁੜੀ ਹੋਈ ਇਹ ਪਵਿੱਤਰ ਵੇਈਂ, ਜਿਸ ਵਿੱਚ ਅ, ਬਾਬੇ ਨਾਨਕ ਨੇ ਚੁੱਭੀ ਲਾਈ, ਜਿੱਥੋਂ ਬਾਣੀ ਦਾ ਆਗਾਜ਼ ਹੋਇਆ, ਜਿਸ ਪਵਿੱਤਰ ਵੇਈਂ ਤੋਂ ਬਾਬੇ ਨਾਨਕ ਨੇ ਜਗਤ ਜਲੰਦੇ ਨੂੰ ਤਾਰਨ ਵਾਸਤੇ ਉਦਾਸੀਆਂ ਦਾ ਆਰੰਭ ਕੀਤਾ। ਇਹਦੇ ਵਾਸਤੇ ਸਾਡੇ ਵਾਸਤੇ ਬੜੀ ਇਹ ਇਤਿਹਾਸਕ ਮਹੱਤਵਪੂਰਨ ਵੇਈਂ ਆ ਤੇ ਇਹਦਾ ਇਹੀ ਸੁਨੇਹਾ ਹੈ ਕਿ ਜਿੰਨੇ ਇਹਦੇ ਅ, ਆਲੇ ਦੁਆਲੇ ਪਿੰਡ ਰਹਿੰਦੇ ਆ, ਇਹਦੇ ਵਿੱਚ ਨਾ ਤਾਂ ਗੰਦਾ ਪਾਣੀ ਪਾਉਣ, ਨਾ ਇਹਦੇ ਵਿੱਚ ਕੂੜਾ ਕਰਕਟ ਸਿੱਟਣ, ਕਿਉਂਕਿ ਜੋ ਵੀ ਇਥੋਂ ਤੁਸੀਂ ਇਹਦੇ ਵਿੱਚ ਪਾਓਗੇ ਉਹ ਸੁਲਤਾਨਪੁਰ ਲੋਧੀ ਪਹੁੰਚਣਾ। ਉੱਥੇ ਗੁਰਸੰਗਤਾਂ ਅਦਬ ਸਤਿਕਾਰ ਸਨਮਾਨ ਸਹਿਤ ਇਹਦੇ ਅ, ਅੰਮ੍ਰਿਤ ਜਲ ਦੀ ਚੋਲੀ ਵੀ ਲੈਂਦੀਆਂ, ਇਹਦੇ ਵਿੱਚ ਇਸ਼ਨਾਨ ਵੀ ਕਰਦੀਆਂ। ਸੋ ਇਸ ਵਾਸਤੇ ਇਹ ਸੁਨੇਹਾ ਜਿਹੜਾ ਹੈ ਜਗਤ ਜਲੰਦੇ ਨੂੰ ਪਾਤਸ਼ਾਹ ਨੇ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਜੇਕਰ ਇਹਨਾਂ ਬਚਨਾਂ ਤੇ ਅਮਲ ਹੋ ਜਾਏ ਤੇ ਅੱਜ ਜਿਹੜਾ ਸਾਰਾ ਵਿਸ਼ਵ ਗਲੋਬਲ ਵਾਰਮਿੰਗ ਦੇ ਮਾਰ ਹੇਠ ਆ, ਇਹਨਾਂ ਬਚਨਾਂ ਤੇ ਅਮਲ ਕਰਨ ਦੇ ਨਾਲ ਸਾਰਾ ਸੰਸਾਰ ਸੁਖੀ ਵਸ ਸਕਦਾ ਤੇ ਬਾਬੇ ਨਾਨਕ ਦੇ ਸੁਨੇਹੇ ਦੀ ਅੱਜ ਸਾਰੇ ਵਿਸ਼ਵ ਨੂੰ ਲੋੜ ਆ। ਸੋ ਉਹ ਸਾਨੂੰ ਉਹਨਾਂ ਦਾ ਉਪਦੇਸ਼ ਜਿਹੜਾ ਹੈ ਅਪਣਾਉਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਵਾਲਾ ਦਿਨ ਹੈ ਕਿ ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਜਿਹੜਾ ਨਗਰ ਕੀਰਤਨ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਪਿੰਡ ਧਨੋਆ ਤੋਂ, ਪਿੰਡ ਟੇਰਕਿਆਣੇ ਤੋਂ ਹੁੰਦਾ ਹੋਇਆ, ਹਿੰਮਤਪੁਰ ਤੋਂ ਹੁੰਦਾ ਹੋਇਆ ਬੁੱਧੋ ਬਰਕਤ ਗਾਲੋਵਾਲ ਵਿਖੇ ਅੱਜ ਜਾ ਰਿਹਾ। ਉਹਦੀ ਅੱਜ ਸ਼ੁਰੂਆਤ ਜਿਹੜੀ ਹੋਈ ਹੈ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਸਾਹਿਬ ਵਾਲਿਆਂ ਦਾ, ਜਿਨ੍ਹਾਂ ਨੇ ਇੱਥੋਂ ਜਿਹੜੀ ਰੀਤ ਤੋਰੀ ਹੈ ਨਗਰ ਕੀਰਤਨ ਦੀ, ਇੱਥੋਂ ਜਿਹੜੀ ਪਵਿੱਤਰ ਵੇਈਂ ਲੰਘਦੀ ਉਹਦੀ ਸਫਾਈ ਦੀ ਜਿਹੜੀ ਉਹਨਾਂ ਨੇ ਆਰੰਭਤਾ ਕੀਤੀ ਸੀ ਔਰ ਅੱਜ ਇਹ ਬਹੁਤ ਲੋਕ ਉਸ ਚੀਜ਼ ਦਾ ਜਿਹੜਾ ਫਾਇਦਾ ਆ ਸਾਡੇ ਇਲਾਕੇ ਨੂੰ ਉਹਦਾ ਹੋ ਰਿਹਾ, ਸੰਗਤ ਨੂੰ ਹੋ ਰਿਹਾ। ਸੋ ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਹੋਣ ਜਾ ਰਹੀ ਹੈ। ਔਰ ਬਹੁਤ ਧੰਨਵਾਦ ਕਰਦੇ ਹਾਂ ਮਾਨਯੋਗ ਐਸ ਜੀ ਪੀ ਸੀ ਦੇ ਮੈਂਬਰ ਸਾਹਿਬ ਸਰਦਾਰ ਰਵਿੰਦਰ ਸਿੰਘ ਜੀ ਚੱਕ, ਬਹੁਤ ਸਤਿਕਾਰਯੋਗ ਸਾਬਕਾ ਮੈਂਬਰ ਸਾਹਿਬ ਸਰਦਾਰ ਹਰਬੰਸ ਸਿੰਘ ਜੀ ਮੰਝਪੁਰ ਸਾਹਿਬ ਔਰ ਇਸ ਪਿੰਡ ਦੀ ਸਾਰੀ ਸੰਗਤ ਦਾ, ਖਾਸ ਕਰਕੇ ਸਰਦਾਰ ਸਤਨਾਮ ਸਿੰਘ ਜੀ ਧਨੋਆ ਇਸ ਪਿੰਡ ਦੇ ਸਰਪੰਚ ਸਾਹਿਬ, ਪੰਚਾਇਤ ਦਾ, ਪਿੰਡ ਵਾਸੀਆਂ ਦਾ, ਇਲਾਕੇ ਦੀ ਸੰਗਤ ਦਾ, ਆਲੇ ਦੁਆਲੇ ਦੀਆਂ ਪੰਚਾਇਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਹਰ ਸਾਲ ਬਹੁਤ ਜ਼ਿਆਦਾ ਜਿਹੜਾ ਸਹਿਯੋਗ ਆ ਇਸ ਨਗਰ ਕੀਰਤਨ ਦੇ ਵਿੱਚ ਦਿੰਦੇ ਆ। ਔਰ ਖਾਸ ਕਰਕੇ ਧੰਨਵਾਦ ਕਰਦੇ ਹਾਂ ਬਾਬਾ ਜੀ ਹੁਣਾਂ ਦਾ, ਜਿਹੜੇ ਵਿਸ਼ੇਸ਼ ਤੌਰ ਤੇ ਇੱਥੇ ਆ ਕੇ ਸਾਨੂੰ ਜਿਹੜੇ ਆਪਣੇ ਬਚਨ ਵੀ ਸਾਂਝੇ ਕਰਦੇ ਆ ਔਰ ਸਿੱਖਿਆ ਵੀ ਦਿੰਦੇ ਆ ਕਿ ਜਿਹੜਾ ਵਾਤਾਵਰਨ ਨੂੰ ਦੂਸ਼ਿਤ ਕਰਨ ਵਾਲੇ ਲੋਕ ਨੇ ਉਹਨਾਂ ਤੋਂ ਜਾਗਰੂਕ ਰਹੀਏ ਔਰ ਆਪਣੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੀਏ। ਔਰ ਅਸੀਂ ਵੀ ਇਹ ਔਰ ਇਲਾਕੇ ਦੀ ਜਿਹੜੀ ਮੰਗ ਆ ਕਿ ਪਵਿੱਤਰ ਵੇਈਂ ਦੇ ਨਾਲ ਨਾਲ ਜਿਹੜਾ ਰੋਡ ਆ ਉਹ ਬਣਨਾ ਚਾਹੀਦਾ। ਬਾਬਾ ਜੀ ਹੁਣ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਆ, ਅਸੀਂ ਵੀ ਉਹਨਾਂ ਤੋਂ ਮੰਗ ਕਰ ਰਹੇ ਹਾਂ ਔਰ ਸਰਕਾਰ ਦੇ ਨਾਲ ਹੋਣ ਦੇ ਨਾਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਉਹ ਰੋਡ ਆ ਉਹਦੀ ਸਾਨੂੰ ਪ੍ਰਵਾਨਗੀ ਆਏ, ਅਸੀਂ ਭੇਜੀ ਹੋਈ ਹੈ ਉਹ ਸੜਕ, ਔਰ ਬਹੁਤ ਜਲਦੀ ਜਦੋਂ ਪ੍ਰਵਾਨਗੀ ਆਉਂਦੀ ਹੈ ਤਾਂ ਇਲਾਕੇ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਜਿਹੜੀ ਰਾਹਤ ਹੈ ਉਹ ਸੜਕ ਦੀ ਜਿਹੜੀ ਆ ਉਹ ਮਿਲਣੀ ਹੈ। ਸੋ ਬਹੁਤ ਬਹੁਤ ਪਹਿਲੇ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਅੱਜ ਪਿੰਡ ਧਨੋਆ ਤੋਂ ਜੋ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦੇ ਵਾਸਤੇ ਜੋ ਨਗਰ ਕੀਰਤਨ, ਉਹਦੀ ਸ਼ੁਰੂਆਤ ਅਸੀਂ ਜਿਹੜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਉਹ ਸ਼ੁਰੂ ਹੋ ਰਹੀ ਹੈ। ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਉਚੇਚੇ ਤੌਰ ਤੇ ਜਿਨ੍ਹਾਂ ਨੇ ਬੇਈਂ ਦਾ ਸਾਰਾ ਕਾਰਜ ਕੀਤਾ, ਇਹ ਬੇਈਂ ਜਿਹੜੀ ਬਿਲਕੁਲ ਇੱਕ ਡੰਪ ਬਣ ਗਿਆ ਸੀ, ਉਸ ਡੰਪ ਨੂੰ ਅੱਜ ਚਾਲੂ ਹਾਲਤ ਵਿੱਚ ਲਿਆਂਦਾ। ਚਾਲੂ ਹਾਲਤ ਲਿਆ ਕੇ ਇਕੱਲਾ ਇਹ ਨਹੀਂ ਹੈ, ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਵੀ ਦੁਨੀਆ ਵੱਸਦੀ ਹੈ, ਉਹਨਾਂ ਨੇ ਇਸ ਬੇਈਂ ਦੀ ਇੱਕ ਐਗਜ਼ਾਮਪਲ ਲਈ ਹੈ। ਤੇ ਮੈਂ ਜਿੱਥੇ ਇਹ ਸੰਤ ਬਲਵੀਰ ਸਿੰਘ ਜੀ ਇਹਨਾਂ ਦੇ ਸਾਰੀ ਟੀਮ ਦਾ ਜਿੱਥੇ ਇੱਥੇ ਪਿੰਡ ਦੇ ਵਿੱਚ ਆਉਣ ਤੇ ਬਹੁਤ ਜ਼ਿਆਦਾ ਇਹਨਾਂ ਦਾ ਧੰਨਵਾਦ ਕਰਦਾ ਵੀ ਹਰ ਸਾਲ ਬੜਾ ਸਮਾਂ ਕੱਢਦੇ ਆ ਇਸ ਸਮੇਂ ਦੇ ਇਸ ਦਿਨ ਦੇ ਉੱਪਰ ਇੱਥੋਂ ਨਗਰ ਕੀਰਤਨ ਚੱਲਦਾ। ਪਹਿਲਾਂ ਤਾਂ ਅਸੀਂ ਜਾਂਦੇ ਹੁੰਦੇ ਸੀ, ਜਿੱਦਾਂ ਬਾਬਾ ਜੀ ਨੇ ਦੱਸਿਆ, ਸੁਲਤਾਨਪੁਰ ਲੋਧੀ ਤੱਕ ਚਾਰ ਦਿਨ ਦਾ ਪ੍ਰੋਗਰਾਮ ਹੁੰਦਾ ਸੀ। ਬਾਅਦ ਦੇ ਵਿੱਚ ਜਦੋਂ ਇਹ ਰਾਜ ਸਭਾ ਮੈਂਬਰ ਬਣ ਗਏ, ਇਹਨਾਂ ਦੀਆਂ ਜ਼ਿੰਮੇਵਾਰੀਆਂ ਵੱਧ ਗਈਆਂ ਤੇ ਹੁਣ ਅਸੀਂ ਇਹ ਜਿਹੜਾ ਹੈ ਇਹਨਾਂ ਨੇ ਮਤਲਬ ਭਾਗਾਂ ਦੇ ਵਿੱਚ ਵੰਡ ਲਿਆ। ਅੱਜ ਦਾ ਇਹ ਜਿਹੜਾ ਨਗਰ ਕੀਰਤਨ ਆ, ਇੱਥੋਂ ਚੱਲ ਕੇ ਹਿੰਮਤਪੁਰ, ਸਾਡਾ ਆਪਣਾ ਟੇਰਕਿਆਣਾ ਪਿੰਡ, ਸਤਾਬਕੋਟ, ਛੁਰੀਆਂ, ਇਹ ਸਾਰੇ ਪਿੰਡਾਂ ਤੇ ਹੁੰਦਾ, ਗੱਲਵਾਲ ਸ਼ਾਮ ਨੂੰ ਜਾ ਕੇ ਸਮਾਪਤ ਹੋਏਗਾ। ਸਾਡੇ ਪਿੰਡ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ, ਅਸੀਂ ਤੇ ਸਮਝਦੇ ਹਾਂ ਇਹ ਬੇਈਂ ਕਰਕੇ ਸਾਡੇ ਪਿੰਡ ਦਾ ਨਾਂ ਵੀ ਇਹਦਾ ਧਨੋਆ ਨਹੀਂ ਰਹਿ ਗਿਆ, ਧੰਨ ਹੋਆ ਹੋ ਗਿਆ। ਅਸੀਂ ਇਹਨਾਂ ਦਾ ਸ਼ੁਕਰਾਨਾ ਅਦਾ ਕਰਦੇ ਹਾਂ। ਤੇ ਇਹਦੇ ਵਿੱਚ ਤਕਰੀਬਨ ਅਸੀਂ ਜਦੋਂ ਦੇ ਦੇਖਣ ਦੇ ਹਾਂ, ਅੱਜ ਛੱਬੀ ਸਾਲ ਹੋ ਗਏ ਜਦੋਂ ਦੀ ਬੇਈਂ ਦੀ ਕਾਰ ਸੇਵਾ ਸ਼ੁਰੂ ਹੋਈ ਆ, ਉਦੋਂ ਤੋਂ ਹੀ ਨਗਰ ਕੀਰਤਨ ਸ਼ੁਰੂ ਹੋਏ ਆ। ਤੇ ਇੱਥੇ ਕੋਈ ਨਾ ਕੋਈ ਸਾਡੇ ਜਿਹੜੇ ਮੰਤਰੀ ਪੰਜਾਬ ਸਰਕਾਰ ਦੇ, ਪੰਜਾਬ ਸਰਕਾਰ ਦੇ ਐਮ ਐਲ ਏ, ਪੰਜਾਬ ਸਰਕਾਰ ਦੀਆਂ ਚੰਗੀਆਂ ਸ਼ਖਸੀਅਤਾਂ ਉਹ ਆਉਂਦੀਆਂ ਰਹੀਆਂ। ਤੇ ਅੱਜ ਘੁੰਮਣ ਸਾਹਿਬ ਸਾਡੇ ਕੋਲ ਆਏ ਆ, ਐਮ ਐਲ ਏ ਦਸੂਹਾ, ਰਵਿੰਦਰ ਜੀ ਸਾਡੇ ਸ਼੍ਰੋਮਣੀ ਕਮੇਟੀ ਦੇ ਸਾਡੇ ਇਸ ਇਲਾਕੇ ਦੇ ਮੈਂਬਰ ਆ, ਹਰਵੰਸ ਸਿੰਘ ਜੀ ਮਾਂਝਪੁਰ ਸਾਡੇ ਸਾਬਕਾ ਮੈਂਬਰ ਆ, ਇੱਥੇ ਸਾਡੇ ਬਹੁਤ ਪੰਚ ਸਰਪੰਚ ਸਾਡੇ ਜਿਹੜੇ ਪਿੰਡਾਂ ਦੇ ਨਾਲ ਦੇ ਆਏ ਆ। ਤੇ ਮੈਂ ਜਿੱਥੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸੰਤ ਬਲਵੀਰ ਸਿੰਘ ਜੀ ਸੀਚੇਵਾਲ, ਸੰਤ ਸੁਖਜੀਤ ਸਿੰਘ ਜੀ ਸੀਚੇਵਾਲ, ਇਹਨਾਂ ਦੇ ਸਾਰੇ ਜਿੰਨੇ ਨਾਲ ਮੌਜੂਦ ਸੱਜਣ ਆਏ ਆ, ਉਹਨਾਂ ਸਾਰਿਆਂ ਦਾ ਪਿੰਡ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਆਪਣੇ ਸਰਪੰਚ ਵੱਲੋਂ ਵੀ ਧੰਨਵਾਦ ਕਰਦਾ। ਵਿਕਰਮਜੀਤ ਜੀ ਸਾਡੇ, ਵਿਕਰਮ ਆਪਣੇ ਅੱਲਾ ਬਖਸ਼, ਇਹ ਵੀ ਸਾਡੇ ਯੂਥ ਦੇ ਲੀਡਰ ਆ, ਬੜੇ ਸਾਡੇ ਅਸਲੇ ਬੜਾ ਵ- ਵਧੀਆ ਕੰਮ ਕਰ ਰਹੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਇੱਥੇ ਸਾਡੇ ਅ- ਆਪਣੇ ਚੀਫ ਸਾਹਿਬ ਆਏ ਆ ਨਿਰਮਲ ਸਿੰਘ ਜੀ ਟਾਂਡਾ ਰਾਮ ਸਹਾਇ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦਾ। ਹੋਰ ਵੀ ਸਾਰੀਆਂ ਸ਼ਖਸੀਅਤਾਂ, ਸਰਪੰਚ ਸਾਡੇ ਸ਼ਤਾਬਕੋਟ ਦੇ, ਹਿੰਮਤਪੁਰ ਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਦੇ ਤੇ ਇੱਕ ਉਦਾਹਰਨ ਦਿੱਤੀ, ਇੱਥੇ ਐਕਸ਼ਨ ਸਾਹਿਬ ਆਏ ਆ ਇੱਕ ਸਾਡੇ ਸਾਥੀ, ਤੇ ਸਾਡੇ ਜਿਹਨਾਂ ਜੇਸੀਬੀ ਦਾ ਕੰਮ ਕਰ ਰਹੇ ਉਹ ਵੀ। ਇਹ ਮਤਲਬ ਮੈਂ ਸਮਝਦਾ ਇੱਕ ਸਾਡਾ ਧਾਰਮਿਕ ਮੇਲਾ ਆ ਸਾਡਾ ਇਹ ਧਾਰਮਿਕ ਮੇਲਾ। ਮੇਲਾ ਇਸ ਕਰਕੇ ਮੈਂ ਧਾਰਮਿਕ ਕਹਿੰਦਾ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤ ਆਣ ਕੇ ਇੱਥੇ ਜੁੜਦੀ ਆ, ਸਾਡੇ ਪਿੰਡ ਦੇ ਵਿੱਚ ਉਹਨਾਂ ਦੇ ਚਰਨ ਪੈਂਦੇ ਆ, ਤਾਂ ਅਸੀਂ ਆਪਣੇ ਆਪ ਨੂੰ ਧੰਨ ਭਾਗ ਸਮਝਦੇ ਆ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤ ਦਾ, ਸਾਰੇ ਲੀਡਰਾਂ ਦਾ, ਸਾਰੀ ਜਿੰਨੀ ਸੰਗਤ ਨੇ ਅੱਜ ਹਾਜ਼ਰੀ ਭਰਨੀ, ਉਹਨਾਂ ਸਾਰਿਆਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।